ਹਾਂਜੀ ਕਿਸਾਨ ਭਰਾਵੋ, ਬਈ ਜਿਹੜੇ ਵੀ ਕਿਸਾਨ ਵੀਰ ਕਿਸੇ ਵੀ ਫਸਲ ਦੀ ਔਰਗੈਨਿਕ ਖੇਤੀ ਕਰਦੇ ਨੇਗੇ, ਇਹ ਵੀਡੀਓ ਉਹਨਾਂ ਵਾਸਤੇ ਹੈ ਬਈ। ਉਹਨਾਂ ਵਾਸਤੇ ਕਿਵੇਂ ਆ? ਇੱਕ ਆ ਤੁਸੀਂ ਮੇਰੇ ਹੱਥ 'ਚ ਕਾਰਡ ਦੇਖ ਰਹੇ ਹੋਗੇ, ਇਹਦੇ ਉੱਪਰ ਵੀ ਦੇਖੋ ਬਈ ਲਿਖਿਆ ਹੋਇਆ ਹੈਗਾ ਟ੍ਰੈਕੋ ਕਾਰਡ। ਇਹ ਕੀ ਚੀਜ਼ ਹੈ ਬਈ? ਆ ਇਹਦੇ ਉੱਪਰ ਜਿਹੜੇ ਤੁਸੀਂ ਬਰੀਕ ਬਰੀਕ ਦਾਣੇ ਦੇਖ ਰਹੇ ਹੋਗੇ, ਇਹ ਆਂਡੇ ਨੇ ਇੱਕ ਪ੍ਰਕਾਰ ਦੇ, ਜਿਹੜੇ ਕਿ ਬਈ ਇਹ ਮੰਨ ਲਓ ਯੂਨੀਵਰਸਿਟੀ ਵੱਲੋਂ ਤਿਆਰ ਕੀਤੇ ਜਾਂਦੇ ਨੇਗੇ। ਇਹ ਤੁਹਾਨੂੰ ਕਿਤੋਂ ਬਈ ਬਾਹਰੋਂ ਨਹੀਂ ਮਿਲਣਾ ਇਹ ਚੀਜ਼। ਇਹ ਕਾਰਡ ਦੀ ਕੀਮਤ ਆ ਬਈ ਪੰਜਾਹ ਰੁਪਏ। ਤੇ ਜਿਹੜਾ ਇਹਦਾ ਕੰਮ ਹੈਗਾ, ਜਿਵੇਂ ਹੁਣ ਆਪਾਂ ਇਹ ਗੰਨੇ ਚ ਲਾ ਰਹੇ ਹਾਂਗੇ, ਗੰਨੇ 'ਚ ਜੇ ਆਪਣਾ ਗੰਨਾ ਕਾਣਾ ਹੋ ਜਾਂਦਾ ਹੈਗਾ ਜਾਂ ਕੋਏ ਜੇ ਸੁੱਕਣ ਲੱਗ ਜਾਂਦੇ ਨੇਗੇ, ਤੇ ਇਹ ਬਈ ਉਹ ਚੀਜ਼ ਦੀ ਰੋਕਥਾਮ ਵਾਸਤੇ ਹੈ, ਕਿਉਂਕਿ ਜਿਹੜੀ ਵੀ ਮੰਨ ਲਓ ਗੰਨੇ ਨੂੰ ਕਾਣਾ ਕਰਨ ਵਾਲੀ ਕੋਈ ਕੀੜਾ ਮਕੌੜਾ ਹੈਗਾ, ਬਾਹਰੋਂ ਆ ਕੇ ਇਹਦੇ ਆਗ ਦੇ ਵਿੱਚ ਵੜਦਾ, ਕੋਏ ਦੇ ਵਿੱਚ ਕਹਿ ਦਈਏ ਆਪਾਂ ਜਾਂ ਗੋਭ 'ਚ ਕਹਿ ਦਈਏ, ਉਹਦੇ ਵਿੱਚ ਵੜਦਾ ਹੈ। ਤੇ ਉਹ ਜਿਹੜੀ ਮੰਨ ਲਓ ਉਹ ਚੀਜ਼ ਨੂੰ ਰੋਕਣ ਵਾਸਤੇ ਇਹ ਕਾਰਡ ਹੈਗਾ। ਤੇ ਇਹ ਰੋਕੂ ਕਿਵੇਂ? ਜਿਹੜੇ ਮੰਨ ਲਓ ਇਹਦੇ ਵਿੱਚ ਆ ਦਾਣੇ ਜਿਹੇ ਨੇਗੇ, ਇਹ ਇੱਕ ਪ੍ਰਕਾਰ ਦੇ ਆਂਡੇ ਨੇਗੇ, ਤੇ ਜਿਹੜੇ ਵੀ ਇਹ ਗੰਨੇ ਨੂੰ ਕਾਣਾ ਹੋਣ ਤੋਂ ਜਾਂ ਸੁੱਕਣ ਤੋਂ ਬਚਾਉਣਗੇ, ਕਿਉਂਕਿ ਇਹਦੇ ਵਿੱਚੋਂ ਬਈ ਮੰਨ ਲਓ ਇਦੂੰ ਬਾਅਦ ਇਹ ਚੋਂ ਲੱਖਾਂ ਦੇ ਹਿਸਾਬ ਨਾਲ ਆਂਡੇ ਇਹ ਪੈਦਾ ਹੋ ਕੇ ਗਾਹਾਂ ਇਹ ਚੋਂ ਇਹਦੇ ਕੋਏ 'ਚ ਵੜਨਗੇ ਇਹ, ਤੇ ਜਿੱਥੇ ਆ ਕੇ ਦੂਜੀ ਮੱਖੀ ਨੇ ਜਾਂ ਆਪਾਂ ਕਹਿ ਦਈਏ ਕੀੜੇ ਮਕੌੜੇ ਨੇ ਅਟੈਕ ਕਰਨਾ ਹੈਗਾ, ਉਹ ਉੱਥੇ ਆ ਕੇ ਇਹ ਉਹਦੀ ਜਗ੍ਹਾ ਮੱਲ ਲੈਣਗੇ। ਉਹਨੂੰ ਮੰਨ ਲਓ ਵੀ ਉੱਥੋਂ ਜਿਵੇਂ ਕਹਿ ਦਈਏ ਵੀ ਭਜਾਉਣ ਵਾਲਾ ਕੰਮ ਕਰ ਦੇਣਗੇ, ਵੀ ਗੰਨੇ 'ਚ ਉਹਨੂੰ ਵੜਨ ਨਹੀਂ ਦੇਣਗੇ। ਤੇ ਆ ਹੁਣ ਆਪਾਂ ਤੁਹਾਨੂੰ ਵੀ ਲਾ ਕੇ ਵੀ ਦਿਖਾਉਣਾ ਵੀ ਇਹ ਲਾਉਣਾ ਕਿਵੇਂ ਹੈਗਾ। ਤੇ ਜਿਹੜਾ ਦੇਖੋ ਕਾਰਡ ਲਾਉਣ ਦਾ ਤਰੀਕਾ ਹੈ, ਜਿਹੜੇ ਆ ਬਈ ਇਹਦੇ ਆਂਡਿਆਂ ਦਾ ਪਾਸਾ ਹੈ, ਇਹ ਆਗ ਦੇ ਥੱਲੇਲੇ ਪਾਸੇ ਆਪਾਂ ਨੇ ਲਾਉਣਾ ਹੈਗਾ, ਤੇ ਮੰਨ ਲਓ ਵੀ ਇਹਨੂੰ ਸਾਹ ਮਿਲਦੀ ਰਹੇ, ਕਿਉਂਕਿ ਜਿਹੜੀ ਮੰਨ ਲਓ ਇਹ ਸਾਹ ਮਿਲੂਗੀ ਇਹਨੂੰ ਤਾਂ ਇਹ ਜ਼ਿਆਦਾਤਰ ਇਹ 'ਚੋਂ ਜਿਵੇਂ ਕਹਦੀਏ ਵੀ ਆਪਾਂ ਆਂਡੇ ਹੋਰ ਪੈਦਾ ਹੋਣਗੇ। ਤੇ ਜੇ ਕਿਤੇ ਮੰਨ ਲਓ ਗਰਮੈਸ਼ ਹੈਗੀ ਤਾਂ ਇਹ ਮ- ਇਹਦੇ ਆਂਡੇ ਮਰ ਵੀ ਜਾਂਦੇ ਨੇ ਇਹਦੇ ਵਿੱਚੋਂ। ਤੇ ਜਿਹੜਾ ਬਈ ਇਹਨੂੰ ਮੰਨ ਲਓ ਇਹ ਆਪਣੇ ਨੂੰ ਗੰਨੇ ਨੂੰ ਬਈ ਕਾਣਾ ਹੋਣ ਤੋਂ ਬਚਾਉਣਗੇ। ਬਾਕੀ ਇਹ ਜੇ ਕਿਸੇ ਨੇ ਲਾਉਣੇ ਹੋਣ ਵੀ ਝੋਨੇ ਦੀ ਫਸਲ ਤੇ ਵੀ ਲੱਗ ਜਾਂਦੇ ਨੇਗੇ ਜਾਂ ਕੋਈ ਸਬਜ਼ੀਆਂ ਤੇ ਲਾਉਣੇ ਨੇ, ਉਹ ਚੀਜ਼ ਤੇ ਵੀ ਇਹ ਲੱਗ ਜਾਂਦੇ ਨੇਗੇ। ਤੇ ਆਪਾਂ ਗੰਨੇ ਚ ਲਾ ਰਹੇ ਹਾਂਗੇ, ਆਪਾਂ ਗੰਨਾ ਆਪਣੀ ਔਰਗੈਨਿਕ ਹੀ ਕਰਦੇ ਹਾਂ ਇਹ, ਤੇ ਆਪਾਂ ਇਹਦੇ ਵਿੱਚ ਲਾ ਰਹੇ ਹਾਂਗੇ। ਤੇ ਜਿਹੜਾ ਬਈ ਮੰਨ ਲਓ ਇਹਨੂੰ ਲੈ ਕੇ ਆਉਣ ਦਾ ਤਰੀਕਾ ਉੱਥੋਂ ਜਦੋਂ ਆਪਾਂ ਲੈ ਕੇ ਆਉਂਦੇ ਹਾਂ, ਕਿਉਂਕਿ ਉੱਥੋਂ ਜਦੋਂ ਉਹ ਦੇਣਗੇ ਤੁਹਾਨੂੰ, ਜੇ ਆਪਣੀ ਬਾਟ ਲੰਮੀ ਹੈ ਤਾਂ ਆਪਾਂ ਨਾਲ ਉਹਦੇ ਬਰਫ਼ ਪਵਾ ਕੇ ਲੈ ਆਈਏ, ਉਹਨਾਂ ਨੂੰ ਦੱਸ ਦਈਏ ਵੀ ਅਸੀਂ ਦੂਰ ਜਾਣਾ। ਤੇ ਕਿਉਂਕਿ ਉਹਦੇ ਨਾਲ ਕੀ ਹੋਊਗਾ, ਇਹਨਾਂ ਨੂੰ ਠੰਡਕ ਮਿਲਦੀ ਰਹੂ, ਤਾਂ ਇਹਦੇ ਜਿਹੜੇ ਵਿੱਚ ਆਂਡੇ ਨੇ ਇਹ ਉੱਪਰ ਇਹਦੇ ਉਹ ਜਿਉਂਦੇ ਰਹਿਣਗੇ, ਨਹੀਂ ਆਪਣੇ ਰਸਤੇ 'ਚ ਹੀ ਆਉਂਦੇ ਆਉਂਦੇ ਕੁਛ ਉਹ ਮਰ ਜਾਣਗੇ। ਤੇ ਦੂਜੀ ਗੱਲ ਬਈ, ਜਦੋਂ ਇਹਨਾਂ ਨੂੰ ਆਪਾਂ ਨੇ ਮੰਨ ਲਿਆ ਇੱਕ ਅੱਜ ਲਾਤਾ, ਉਦੋਂ ਬਾਅਦ ਆਪਾਂ ਨੂੰ ਹਫ਼ਤੇ ਬਾਅਦ ਇਹ ਦੁਬਾਰੇ ਰਿਪੀਟ ਕਰਨਾ ਪਊਗਾ।
ਤਾਂ ਕਿਤੇ ਜਾ ਕੇ ਆਪਾਂ ਨੂੰ ਇਹ ਕਾਮਯਾਬ, ਜਿਵੇਂ ਕਹਿ ਦਈਏ ਵੀ ਕਾਮਯਾਬੀ ਮਿਲੂਗੀ। ਤੇ ਨਹੀਂ ਵੀ ਇਹਦਾ ਮੰਨ ਲਓ ਇੱਕ ਵਾਰੀ ਲਾ ਤਾ ਆਪਾਂ ਨੇ, ਕੋਈ ਫਾਇਦਾ ਨਹੀਂ ਇਹਦਾ, ਕੋਈ ਰਿਜ਼ਲਟ ਨਹੀਂ ਮਿਲਣਾ। ਇਹ ਆਪਾਂ ਨੂੰ ਰਿਪੀਟ ਕਰਨਾ ਪਊ। ਘੱਟੋ ਘੱਟ ਜਿਵੇਂ ਆਪਾਂ ਕਹਿ ਦਈਏ ਵੀ ਗੰਨੇ ਦੀ ਫਸਲ 'ਚ ਇਹ ਆਪਾਂ ਨੂੰ ਹਫ਼ਤੇ ਹਫ਼ਤੇ ਬਾਅਦ ਲਾ ਲਈਏ, ਚਾਰ ਪੰਜ ਵਾਰੀ ਰਿਪੀਟ ਕਰਨਾ ਪਊਗਾ, ਇਹ ਆਪਾਂ ਨੂੰ ਫੇਰ ਰਿਜ਼ਲਟ ਦੇਊਗਾ, ਨਹੀਂ ਇਹਦਾ ਆਪਾਂ ਨੂੰ ਕੋਈ ਰਿਜ਼ਲਟ ਨਹੀਂ ਮਿਲਣਾ। ਤੇ ਗੰਨੇ ਦੀ ਫਸਲ ਵਾਸਤੇ ਵੀ ਬਹੁਤ ਵਧੀਆ ਇਹ ਚੀਜ਼ ਹੈ, ਜਿਵੇਂ ਕਹਿੰਦੇ ਨਾ ਕੋਈ ਇਹਦਾ ਕੋਈ ਵਾਤਾਵਰਨ ਨੂੰ ਕੋਈ ਕਹਿ ਦਈਏ ਵੀ ਖਰਾਬ ਕਰਨ ਵਾਲੀ ਚੀਜ਼ ਹੈ, ਇਹ ਔਰਗੈਨਿਕ ਤਰੀਕੇ ਵਾਲੀ ਚੀਜ਼ ਹੈ, ਇਹ ਕਿਸੇ ਵੀ ਪ੍ਰਕਾਰ ਦਾ ਕੋਈ ਨੁਕਸਾਨ ਨਹੀਂ ਪਹੁੰਚਾਉਂਦੀ। ਬਾਕੀ ਬਈ ਜਦੋਂ ਆਪਣਾ ਮੰਨ ਲਓ ਗੰਨਾ ਕਾਣਾ ਹੋ ਜਾਂਦਾ ਗਾ, ਫਿਰ ਆਪਣੇ ਮੰਨ ਲਓ ਗੁੜ ਆਪਾਂ ਬਣਵਾ ਕੇ ਲਿਆਉਂਦੇ ਹਾਂ, ਉਹ ਚੀਜ਼ ਵੀ ਨਹੀਂ ਵਧੀਆ ਬਣਦੀ ਨਾ ਜਦੋਂ ਗੰਨਾ ਕਾਣਾ ਹੋ ਜਾਂਦਾ ਹੈਗਾ, ਤੇ ਉਹ ਚੀਜ਼ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ। ਤੇ ਬਾਕੀ ਬਈ ਵੀਡੀਓ ਕਰ ਦਿਓ ਸ਼ੇਅਰ। ਜਿਹੜੇ ਆਪਣੇ ਭਰਾ ਆਪਣਾ YouTube ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।